ਸਤਿ ਸ਼੍ਰੀ ਅਕਾਲ ਜੀ ਸਭ ਵੀਰਾਂ ਤੇ ਭੈਣਾਂ ਨੂੰ। ਅੱਜ ਤਰੀਕ ਹੋ ਗਈ ਜੀ ਸਤਾਈ ਗਿਆਰ੍ਹਵੇਂ ਮਹੀਨੇ ਦੀ, ਤੇ ਅੱਜ ਦਾ ਜੋ ਪਹਿਲਾ ਟ੍ਰੇਡ ਹੈ ਉਹਦੀ ਆਪਾਂ ਐਂਟਰੀ ਲੈ ਲਈ ਹੈ। ਐਂਟਰੀ ਦਾ ਰੀਜ਼ਨ ਤੇ ਐਂਟਰੀ ਲੈਵਲ ਆਪਾਂ ਗੱਲ ਕਰਦੇ ਹਾਂ। ਐਂਟਰੀ ਦੋਸਤੋ ਇਸ ਲੈਵਲ ਤੇ ਲਈ ਹੈ ਆਪਾਂ, ਇਹ ਜੋ ਲੈਵਲ ਹੈ, ਤੇ ਸਟਾਪ ਲਾਸ ਆਪਣਾ ਜਿਹੜੀ ਪਹਿਲੀ ਕੈਂਡਲ ਦਾ ਹਾਈ ਆ ਉਸ ਤੋਂ ਉੱਪਰ ਹੈ। ਇਹ ਜੋ ਕੱਲ੍ਹ ਦਾ ਰਿਜੈਕਸ਼ਨ ਲੈਵਲ ਸੀਗਾ ਇਹ ਵਾਲਾ ਲੈਵਲ ਤੇ ਪਲੱਸ ਸੀ ਪੀ ਆਰ, ਇਹ ਦੋ ਕਾਰਨ ਨੇ ਆਪਣੇ ਟ੍ਰੇਡ ਲੈਣ ਦੇ, ਰਾਈਟ। ਸੀ ਪੀ ਆਰ ਤੇ ਇਹ ਜੋ ਕੱਲ੍ਹ ਦਾ ਰਿਜੈਕਸ਼ਨ, ਵਾਰ-ਵਾਰ ਇੱਥੋਂ ਰਿਜੈਕਸ਼ਨ ਆ ਰਹੀ ਸੀ ਇਸ ਲੈਵਲ ਤੋਂ, ਇਹ ਵਾਲਾ ਜੋ ਲੈਵਲ ਹੈ ਇੱਥੋਂ ਵਾਰ-ਵਾਰ ਕੱਲ੍ਹ ਰਿਜੈਕਸ਼ਨ ਆ ਰਹੀ ਸੀ, ਇਸ ਲੈਵਲ ਕਰਕੇ ਤੇ ਪਲੱਸ ਸੀ ਪੀ ਆਰ ਜੋ ਰੇਂਜ ਹੈ, ਸੀ ਪੀ ਆਰ ਦਾ ਰੈਜ਼ਿਸਟੈਂਸ ਕਰਕੇ ਆਪਾਂ ਅੱਜ ਦੀ ਐਂਟਰੀ ਲਈ ਹੈ ਕਿ ਮਾਰਕੀਟ ਇਸ ਲੈਵਲ ਨੂੰ ਉੱਪਰ ਨੂੰ ਬ੍ਰੇਕ ਨਹੀਂ ਕਰ ਪਾਏਗੀ। ਥੱਲੜੀ ਸਾਈਡ ਦੀ ਆਪਣੀ ਐਂਟਰੀ ਹੈ, ਇਸ ਲੈਵਲ ਤੇ ਆਪਾਂ ਐਂਟਰ ਹੋਏ ਹਾਂ ਤੇ ਆਪਣਾ ਇੱਕ is to ਦੋ ਲਗਭਗ ਇਸ ਏਰੀਏ 'ਚ ਕੰਪਲੀਟ ਹੋਏਗਾ। ਕੱਲ੍ਹ ਦੇ ਲੋ ਦੇ ਜੋ ਕਿ ਡਿਮਾਂਡ ਜ਼ੋਨ ਹੈ ਉਹਦੇ ਨੇੜੇ ਆਪਣਾ ਇੱਕ is to ਦੋ ਕੰਪਲੀਟ ਹੋਏਗਾ। ਬਟ ਆਪਾਂ ਅਕੋਰਡਿੰਗ ਟੂ ਸਿਚੁਏਸ਼ਨ ਵੇਖਾਂਗੇ ਕਿ ਇੱਥੇ ਆਪਾਂ ਪ੍ਰੋਫਿਟ ਬੁੱਕ ਕਰਨਾ ਹੈ ਜਾਂ ਇੱਕ is to ਤਿੰਨ ਵੱਲ। ਜੇਕਰ ਇਹ ਲੈਵਲ ਬ੍ਰੇਕ ਹੋ ਗਿਆ ਤਾਂ ਫਿਰ ਆਪਣਾ ਜਿਹੜਾ ਆਪਾਂ ਟਾਰਗੇਟ ਹੈ ਉਹ ਥੋੜ੍ਹਾ ਵਧਾ ਵੀ ਸਕਦੇ ਹਾਂ, ਬਟ ਇੱਕ is to ਦੋ ਤੇ ਆਪਾਂ ਆਪਦਾ ਸਟਾਪ ਲਾਸ ਜ਼ਰੂਰ ਟ੍ਰੇਲ ਕਰ ਲਾਂਗੇ। ਦੂਜੇ ਪਾਸੇ ਜੇ ਬੈਂਕ ਨਿਫ਼ਟੀ ਦੀ ਗੱਲ ਕਰੀਏ ਤਾਂ ਸੇਮ ਵੇਖੋ, ਬੈਂਕ ਨਿਫ਼ਟੀ ਵੀ ਸੀ ਪੀ ਆਰ ਤੋਂ ਰਿਜੈਕਸ਼ਨ ਲੈ ਰਿਹਾ ਹੈ। ਇਹ ਸੀ ਪੀ ਆਰ ਏਰੀਆ ਹੈ, ਸੀ ਪੀ ਆਰ ਤੋਂ ਬੈਂਕ ਨਿਫ਼ਟੀ ਨੂੰ ਵੀ ਰਿਜੈਕਸ਼ਨ ਆ ਰਹੀ ਹੈ। ਸੋ ਦੋਨਾਂ ਦੇ ਸਟਰੋਂਗ ਰੈਜ਼ਿਸਟੈਂਸ ਤੇ ਹੋਣ ਕਰਕੇ ਸੀ ਪੀ ਆਰ ਦੋਨਾਂ ਦੇ ਅੱਗੇ ਸਟਰੋਂਗ ਰੈਜ਼ਿਸਟੈਂਸ ਹੈ, ਐਵਰੇਜ ਸਾਈਜ਼ ਹੈ, ਤਾਂ ਕਰਕੇ ਇਸ ਦੇ ਬੇਸ ਦੇ ਉੱਪਰ ਹੀ ਆਪਾਂ ਅੱਜ ਦੀ ਐਂਟਰੀ ਲਈ ਹੈ। ਬਾਕੀ ਦੇਖਦੇ ਹਾਂ ਮਾਰਕੀਟ ਆਪਾਂ ਨੂੰ ਕੀ ਆਊਟਪੁੱਟ ਦਿੰਦੀ ਹੈ। ਆਪਾਂ ਨੂੰ ਐਂਟਰੀ ਲੈਣ ਨੂੰ ਜੀ ਲਗਭਗ ਇੱਕ ਘੰਟਾ ਹੋ ਗਿਆ ਤੇ ਇੱਕ ਘੰਟੇ ਦੇ ਵਿੱਚ ਕੀ ਹੋਇਆ ਮਾਰਕੀਟ ਦੇ ਵਿੱਚ, ਇਸ ਤੇ ਜਦੋਂ ਇਸ ਲੈਵਲ ਤੋਂ ਜਦੋਂ ਆਪਾਂ ਐਂਟਰੀ ਲਈ ਹੈ, ਮਾਰਕੀਟ ਇੱਕ ਵਾਰ ਆਪਣੀ ਡਾਇਰੈਕਸ਼ਨ ਦੇ ਵਿੱਚ ਆਈ, ਬਟ ਥੱਲੇ ਜੋ ਇਹ ਡਿਮਾਂਡ ਜ਼ੋਨ ਹੈ, ਇਹ ਵਾਲਾ ਕੰਪਲੀਟ ਏਰੀਆ ਜੋ ਡਿਮਾਂਡ ਜ਼ੋਨ ਦਾ ਏਰੀਆ ਹੈ, ਇੱਥੋਂ ਮਾਰਕੀਟ ਨੇ ਇਮੀਡੀਏਟ ਬਾਉਂਸ ਕਰ ਲਿਆ। ਇੱਕ ਵਾਰ ਇੱਥੋਂ ਮਾਰਕੀਟ ਉੱਪਰ ਚਲੀ ਗਈ, ਠੀਕ ਹੈ। ਬਟ ਜਿਸ ਬੇਸ ਤੇ ਆਪਾਂ ਐਂਟਰੀ ਲਈ ਸੀ ਕਿ ਇਹ ਸੀ ਪੀ ਆਰ ਹੈ, ਇਹ ਮਾਰਕੀਟ ਨੂੰ ਉੱਪਰ ਅੱਜ ਇਹ ਲੈਵਲ ਬ੍ਰੇਕ ਛੇਤੀ ਇੰਨੀ ਆਸਾਨੀ ਨਾਲ ਨਹੀਂ ਹੋਏਗਾ, ਉਹ ਚੀਜ਼ ਵੀ ਕੰਮ ਕਰ ਰਹੀ ਹੈ। ਮਤਲਬ ਵੇਖੋ, ਇਹ ਸੀ ਪੀ ਆਰ ਦਾ ਲੈਵਲ ਹੈ, ਸੀ ਪੀ ਆਰ ਦੇ ਬਿਲਕੁਲ ਸੈਂਟਰ ਦੇ ਵਿੱਚੋਂ ਬਿਲਕੁਲ ਸੈਂਟਰ ਦੇ ਵਿੱਚੋਂ ਦੁਬਾਰਾ ਰਿਜੈਕਸ਼ਨ ਆ ਗਈ।
ਓਕੇ, ਸੋ ਆਪਣੇ ਸਟਾਪ ਲਾਸ ਤੱਕ ਪਹੁੰਚਣ ਲਈ ਮਾਰਕੀਟ ਨੂੰ ਇਹ ਸੀ ਪੀ ਆਰ ਦਾ ਏਰੀਆ ਬ੍ਰੇਕ ਕਰਨਾ ਪਏਗਾ, ਫਿਰ ਜਾ ਕੇ ਆਪਣਾ ਸਟਾਪ ਲਾਸ ਹਿੱਟ ਹੋਏਗਾ। ਦੂਜੇ ਪਾਸੇ ਜੇ ਟਾਰਗੇਟ ਦੀ ਗੱਲ ਕਰੀਏ ਤਾਂ ਹੁਣ ਮਾਰਕੀਟ ਨੂੰ ਲੋ ਵੀ ਬ੍ਰੇਕ ਕਰਨਾ ਪਏਗਾ, ਫਿਰ ਜਾ ਕੇ ਆਪਣਾ ਟਾਰਗੇਟ ਹਿੱਟ ਹੋਏਗਾ। ਸੋ ਵੇਟ ਕਰਦੇ ਹਾਂ ਕਿ ਮਾਰਕੀਟ ਕਿਸ ਡਾਇਰੈਕਸ਼ਨ ਵੱਲ ਵੱਧਦੀ ਹੈ, ਆਪਣੇ ਅਗੇਂਸਟ ਜਾਂ ਆਪਣੀ ਡਾਇਰੈਕਸ਼ਨ ਵੱਲ। ਇਹ ਵੇਟ ਕਰਨਾ ਪਏਗਾ ਆਪਾਂ ਨੂੰ। ਦੋਸਤੋ, ਟ੍ਰੇਡ 'ਚ ਆਪਾਂ ਬਣੇ ਹੋਏ ਹਾਂ। ਜਿੱਥੇ ਆਪਾਂ ਐਂਟਰ ਹੋਏ ਸੀਗੇ, ਮਾਰਕੀਟ ਐਗਜ਼ੈਕਟ ਉਸ ਲੈਵਲ ਦੇ ਲਾਗੇ ਤਾਗੇ ਹੀ ਘੁੰਮ ਰਹੀ ਹੈ, ਆਪਣੀ ਐਂਟਰੀ ਦੇ ਅਰਾਊਂਡ ਹੀ ਮਾਰਕੀਟ ਘੁੰਮ ਰਹੀ ਹੈ। ਤੇ ਇੱਕ ਇੰਪੋਰਟੈਂਟ ਚੀਜ਼ ਜੋ ਮੈਂ ਤੁਹਾਨੂੰ ਵਿਖਾਉਣੀ ਚਾਹਣਾ ਕਿ ਆਪਸ਼ਨ ਸੈਲਰ ਹੋਣ ਦਾ ਕੀ ਲਾਭ ਹੈ। ਜਿਵੇਂ ਕਿ ਅੱਜ ਬੁੱਧਵਾਰ ਹੈ, ਕੱਲ੍ਹ ਨੂੰ ਐਕਸਪਾਇਰੀ ਐਕਸਪਾਇਰੀ ਨੇੜੇ ਹੋਣ ਕਰਕੇ ਥੀਟਾ ਡੀਕੇ ਦਾ ਬੈਨੀਫਿਟ ਆਪਾਂ ਨੂੰ ਮਿਲ ਰਿਹਾ ਹੈ। ਜੇਕਰ ਨਿਫ਼ਟੀ ਦਾ ਚਾਰਟ ਵੇਖਿਆ ਜਾਵੇ ਤਾਂ ਜਿੱਥੇ ਆਪਾਂ ਐਂਟਰ ਹੋਏ ਹਾਂ, ਮਾਰਕੀਟ ਐਗਜ਼ੈਕਟ ਉਸੇ ਲੈਵਲ ਤੇ ਹੀ ਹੈ। ਦੂਜੇ ਪਾਸੇ ਜੋ ਆਪਾਂ ਦੂਜੀ ਜਿਹੜੀ ਆਪਾਂ ਕਾਲ ਸੈੱਲ ਕੀਤੀ ਹੋਈ ਹੈ, ਜਦੋਂ ਆਪਾਂ ਸੈੱਲ ਕੀਤੀ ਸੀ ਨੌ ਵੱਜ ਕੇ ਇੱਕੀ ਮਿੰਟ ਤੇ, ਤਾਂ ਉਹਦਾ ਪ੍ਰਾਈਸ ਸੀਗਾ ਅੱਸੀ ਰੁਪੀਸ ਇਸ ਲੈਵਲ ਤੇ, ਰਾਈਟ? ਤੇ ਉਹਦਾ ਪ੍ਰਾਈਸ ਘਟਦਾ ਘਟਦਾ ਇਸ ਟਾਈਮ ਕਿੰਨਾ ਰਹਿ ਗਿਆ? ਸਤਵੰਜਾ। ਹਾਲਾਂਕਿ ਨਿਫ਼ਟੀ ਜਿਵੇਂ ਮੈਂ ਵਿਖਾ ਚੁੱਕਾ ਉਸੇ ਲੈਵਲ ਤੇ ਹੀ ਹੈ ਜਿੱਥੇ ਆਪਾਂ ਐਂਟਰ ਹੋਏ ਹਾਂ, ਬਟ ਜੋ ਆਪਾਂ ਕਾਲ ਸੈੱਲ ਕੀਤੀ ਹੋਈ ਹੈ ਉਹਦੀ ਵੈਲਿਊ ਅੱਸੀ ਤੋਂ ਘਟ ਕੇ ਇਸ ਟਾਈਮ ਕਿੰਨੀ ਰਹਿ ਗਈ ਹੈ? ਛਪੰਜਾ। ਆਲਮੋਸਟ ਤੇਈ ਪੁਆਇੰਟ ਦਾ ਪ੍ਰੋਫਿਟ ਆਪਾਂ ਨੂੰ ਇਸ ਜਗ੍ਹਾ ਤੇ ਬਿਨਾਂ ਕਿਸੇ ਮਾਰਕੀਟ ਦੀ ਮੂਵਮੈਂਟ ਤੋਂ ਆਪਾਂ ਨੂੰ ਤੇਈ ਪੁਆਇੰਟ ਦਾ ਪ੍ਰੋਫਿਟ ਇਸ ਜਗ੍ਹਾ ਤੇ ਸ਼ੋ ਹੋ ਰਿਹਾ। ਉਹਦਾ ਕਾਰਨ ਥੀਟਾ ਡੀਕੇ ਆ। ਇਸ ਲਈ ਐਕਸਪਾਇਰੀ ਦੇ ਨੇੜੇ ਜਿਹੜਾ ਆਪਸ਼ਨ ਸੈਲਰ ਹੈ, ਜੇਕਰ ਮਾਰਕੀਟ ਸਾਈਡਵੇਜ਼ ਰਹਿੰਦੀ ਹੈ ਤਾਂ ਥੀਟਾ ਉਹਦੇ ਬਹੁਤ ਫੇਵਰ 'ਚ ਕੰਮ ਕਰਦਾ ਹੈ, ਬਹੁਤ ਹੈਲਪ ਮਿਲਦੀ ਹੈ। ਹੁਣ ਜੇਕਰ ਮਾਰਕੀਟ ਦੁਬਾਰਾ ਥੱਲੇ ਇਸ ਲੈਵਲ 'ਚ ਆਉਂਦੀ ਹੈ ਤਾਂ ਆਪਾਂ ਜੋ ਆਪਣਾ ਸਟਾਪ ਲਾਸ ਹੈ ਉਹ ਅੱਸੀ ਰੁਪੀਸ ਦੇ ਨੇੜੇ ਆਪਾਂ ਟ੍ਰੇਲ ਕਰ ਦਾਂਗੇ, ਤਾਂ ਕਿ ਆਪਾਂ ਨੂੰ ਲਾਸ ਨਾ ਹੋਵੇ ਤੇ ਆਪਾਂ ਨੂੰ ਜੋ ਥੀਟਾ ਡੀਕੇ ਹੋਇਆ ਉਹਦਾ ਲਾਭ ਮਿਲੇ, ਭਾਵੇਂ ਮਾਰਕੀਟ ਆਪਣੇ ਟਾਰਗੇਟ ਨੂੰ ਹਿੱਟ ਕਰੇ ਜਾਂ ਨਾ ਕਰੇ। ਸੋ ਇਹ ਬੈਨੀਫਿਟ ਹੈ ਜੀ ਆਪਸ਼ਨ ਸੈਲਰ ਹੋਣ ਦਾ। ਅਮਾਉਂਟ ਜ਼ਰੂਰ ਵੱਧ ਯੂਜ਼ ਹੁੰਦਾ ਹੈ, ਪੈਸੇ ਵੱਧ ਲੱਗਦੇ ਨੇ, ਨੋ ਡਾਊਟ, ਬਟ ਜੋ ਟਾਈਮ ਹੈ ਉਹ ਆਪਸ਼ਨ ਸੈਲਰ ਦੇ ਫੇਵਰ 'ਚ ਕੰਮ ਕਰਨ ਕਰਕੇ ਜਿਹੜੇ ਸਕਸੈਸ ਰੇਟ ਹੈ ਉਹ ਆਪਸ਼ਨ ਸੈਲਰ ਦਾ ਜ਼ਿਆਦਾ, ਨਾ ਕਿ ਆਪਸ਼ਨ ਬਾਇਰ ਦਾ। ਟਾਈਮ ਹੋ ਗਿਆ ਜੀ ਬਾਰਾਂ ਵੱਜ ਕੇ ਪੈਂਤੀ ਮਿੰਟ। ਤੇ ਜੇ ਆਪਣੇ ਟ੍ਰੇਡ ਦੀ ਗੱਲ ਕਰੀਏ ਤਾਂ ਜੋ ਆਪਣਾ ਪਹਿਲਾ ਟ੍ਰੇਡ ਸੀਗਾ, ਇਸ ਜਗ੍ਹਾ ਤੇ ਸੀ ਪੀ ਆਰ ਦੀ ਰਿਜੈਕਸ਼ਨਸ ਦੇ ਬੇਸ ਤੇ ਮਾਰਕੀਟ ਨੂੰ ਰਿਜੈਕਸ਼ਨ ਵਾਰ-ਵਾਰ ਆਈ, ਬਟ ਇੱਥੋਂ ਇਮੀਡੀਏਟ ਜੋ ਸਪਾਈਕ ਆਇਆ ਇਹਦੇ ਨਾਲ ਜਿਹੜਾ ਆਪਣਾ ਐਸ ਐਲ ਹੈ, ਪਹਿਲਾ ਐਸ ਐਲ ਆਪਣਾ ਹਿੱਟ ਹੋ ਗਿਆ। ਇਸ ਜਗ੍ਹਾ ਤੇ ਆਪਣਾ ਐਸ ਐਲ ਸੀਗਾ, ਐਸ ਐਲ ਹਿੱਟ ਹੋ ਗਿਆ ਤੇ ਆਪਾਂ ਪਹਿਲੇ ਟ੍ਰੇਡ ਦੇ ਵਿੱਚੋਂ ਬਾਹਰ ਹੋ ਗਏ। ਐਸ ਐਲ ਹਿੱਟ ਹੁੰਦੇ ਸਾਰ ਹੀ ਜਦੋਂ ਮਾਰਕੀਟ ਨੇ ਇਹ ਵਾਲਾ ਲੈਵਲ ਬ੍ਰੇਕ ਕੀਤਾ ਹੈ, ਇਹ ਜੋ ਕੰਪਲੀਟ ਏਰੀਆ ਇਹ ਵਾਲਾ, ਇਹ ਵਾਲਾ ਏਰੀਆ ਜਦੋਂ ਬ੍ਰੇਕ ਕੀਤਾ ਹੈ, ਇਥੋਂ ਕਈ ਵਾਰ ਰਿਐਕਸ਼ਨ ਆਈ ਹੈ। ਇੱਕ ਆਪਾਂ ਕਾਊਂਟ ਕਰਕੇ ਦੇਖੋ, ਇੱਕ, ਦੋ, ਤਿੰਨ, ਚਾਰ। ਅੱਜ ਦਾ ਹਾਈ ਤੇ ਸੀਪੀਆਰ ਤੇ ਆ ਪਿਛਲੇ ਦਿਨਾਂ ਦਾ ਜਿਹੜਾ ਰੈਜ਼ਿਸਟੈਂਸ ਹੈ, ਸਭ ਦੇ ਬ੍ਰੇਕਆਊਟ ਤੇ ਆਪਾਂ ਦੂਸਰੇ ਟ੍ਰੇਡ ਦੀ ਐਂਟਰੀ ਲਈ। ਦੂਸਰਾ ਟ੍ਰੇਡ ਆਪਾਂ ਕਿੱਥੇ ਲਿਆ? ਇਸ ਜਗ੍ਹਾ ਤੇ। ਇਹ ਜੋ ਕੈਂਡਲ ਹੈ, ਇਹ ਵਾਲੀ ਜੋ ਗ੍ਰੀਨ ਕੈਂਡਲ, ਇਹਨੇ ਬ੍ਰੇਕਆਊਟ ਦਿੱਤਾ ਹੈ। ਇਸ ਗ੍ਰੀਨ ਕੈਂਡਲ ਨੇ ਬ੍ਰੇਕਆਊਟ ਦਿੱਤਾ ਹੈ। ਇਸ ਕੈਂਡਲ ਦੀ ਕਲੋਜ਼ਿੰਗ ਤੋਂ ਬਾਅਦ ਆਪਾਂ ਐਂਟਰੀ ਲਈ ਹੈ। ਐਂਟਰੀ ਲੈਣ ਤੋਂ ਬਾਅਦ ਸਟਾਪ ਲਾਸ ਆਪਾਂ ਕਿੱਥੇ ਪਲਾਨ ਕੀਤਾ ਹੈ? ਇਸ ਕੈਂਡਲ ਤੋਂ ਥੱਲੇ ਤੇ ਸੀਪੀਆਰ ਦੇ ਸੈਂਟਰ ਤੋਂ ਥੱਲੇ। ਹੁਣ ਜੋ ਇਹ ਟ੍ਰੇਡ ਹੈ ਆਪਣਾ, ਇਹ ਡੇ ਹਾਈ ਬ੍ਰੇਕਆਊਟ ਹੋ ਗਿਆ, ਸੀਪੀਆਰ ਦਾ ਵੀ ਬ੍ਰੇਕਆਊਟ ਹੋ ਗਿਆ ਤੇ ਇਹ ਵਾਲਾ ਜੋ ਰੈਜ਼ਿਸਟੈਂਸ ਸੀਗਾ, ਇਸ ਦਾ ਵੀ ਬ੍ਰੇਕਆਊਟ ਹੋ ਗਿਆ। ਸੋ ਇਸ ਬ੍ਰੇਕਆਊਟ ਦੇ ਬੇਸ ਤੇ ਆਪਾਂ ਐਂਟਰੀ ਲਈ ਹੈ ਜੀ ਦੂਸਰੀ। ਐਗਜ਼ੈਕਟ ਐਂਟਰੀ ਦਾ ਲੈਵਲ ਮੈਂ ਦੱਸਦਾ ਤੁਹਾਨੂੰ। ਐਗਜ਼ੈਕਟ ਐਂਟਰੀ ਦਾ ਲੈਵਲ ਹੈ ਆਪਣਾ ਇਹ ਵਾਲਾ ਲੈਵਲ। ਜਦੋਂ ਰੈੱਡ ਕੈਂਡਲ ਬਣੀ, ਥੋੜੀ ਮਾਰਕੀਟ ਥੱਲੇ ਆਈ ਹੈ, ਉਦੋਂ ਆਪਾਂ ਐਂਟਰੀ ਲਈ ਹੈ। ਚੌਵੀ ਹਜ਼ਾਰ ਦੋ ਸੌ ਅਠਤਾਲੀ ਤੇ ਆਪਾਂ ਐਂਟਰ ਹੋਏ ਹਾਂ ਜੀ, ਠੀਕ ਹੈ। ਤਾਂ ਆਪਣਾ ਟਾਰਗੇਟ ਕੀ ਹੈ? ਇਸ ਜਗ੍ਹਾ ਤੇ ਆਪਣੀ ਐਂਟਰੀ ਹੈ, ਇਸ ਜਗ੍ਹਾ ਤੇ। ਸਟਾਪ ਲਾਸ ਆਪਣਾ ਇਹ ਜਿਹੜੀ ਗ੍ਰੀਨ ਕੈਂਡਲ ਹੈ, ਇਸ ਤੋਂ ਥੱਲੇ ਆ, ਰਾਈਟ? ਤੇ ਟਾਰਗੇਟ ਆਪਣਾ ਕੀ ਹੈ? ਕੱਲ ਦਾ ਹਾਈ। ਕੱਲ ਦਾ ਹਾਈ ਕੀ ਹੈ? ਇਸ ਲੈਵਲ ਤੇ। ਇਸ ਲੈਵਲ ਤੇ ਲਾਗੇ ਤੱਕ ਇੱਕ is to to ਆਪਣਾ ਕੰਪਲੀਟ ਹੁੰਦਾ ਹੈ। ਇੱਕ is to to ਆਪਣਾ ਇਸ ਜਗ੍ਹਾ ਤੇ ਹੀ ਕੰਪਲੀਟ ਹੋ ਜਾਏਗਾ, ਇਸ ਪੀਵਟ ਦੇ ਰੈਜ਼ਿਸਟੈਂਸ ਤੇ। ਬਟ ਜੋ ਕੱਲ ਦਾ ਹਾਈ ਹੈ, ਉਹ ਥੋੜਾ ਉੱਪਰ ਹੈ। ਆਪਾਂ ਕੱਲ ਦੇ ਹਾਈ ਨੂੰ ਟਾਰਗੇਟ ਲੈ ਕੇ ਚੱਲਾਂਗੇ ਕਿ ਮਾਰਕੀਟ ਐਟਲੀਸਟ ਕੱਲ ਦੇ ਹਾਈ ਤੱਕ ਜਾਏਗੀ। ਚੌਵੀ ਹਜ਼ਾਰ ਤਿੰਨ ਸੌ ਚੌਂਤੀ ਦੇ ਲਾਗੇ ਤੱਕ ਆਪਾਂ ਆਪਦਾ ਜਿਹੜਾ ਪ੍ਰੋਫਿਟ ਹੈ, ਉਹ ਬੁੱਕ ਕਰ ਲਾਂਗੇ। ਬਾਕੀ ਦੇਖਦੇ ਹਾਂ ਆਪਸ਼ਨਸ ਦੀ ਜਿਹੜੀ ਮੂਵਮੈਂਟ ਉਹ ਕਿੰਨੀ ਕੁ ਆਉਂਦੀ ਹੈ ਤੇ ਆਪਣਾ ਜਿਹੜਾ ਪਹਿਲਾ ਲਾਸ ਹੈ, ਉਹ ਰਿਕਵਰ ਹੁੰਦਾ ਜਾਂ ਨਹੀਂ ਹੁੰਦਾ। ਇਹ ਆਪਣਾ ਅੱਜ ਦਾ ਫਾਈਨਲ ਤੇ ਲਾਸਟ ਟ੍ਰੇਡ ਹੈ। ਜੇਕਰ ਜੋ ਵੀ ਆਊਟਪੁੱਟ ਹੋਏਗਾ, ਉਹ ਆਪਾਂ ਲੈ ਕੇ ਅੱਜ ਦਾ ਜਿਹੜਾ ਆਪਣਾ ਡੇ ਆ, ਉਹ ਆਪਾਂ ਕਲੋਜ਼ ਕਰਾਂਗੇ। ਸੋ ਆਪਾਂ ਦੂਸਰੇ ਟ੍ਰੇਡ ਦੇ ਵਿੱਚੋਂ ਵੀ ਐਗਜ਼ਿਟ ਕਰ ਗਏ ਹਾਂ ਜੀ। ਐਗਜ਼ਿਟ ਕਰਨ ਦਾ ਕਾਰਨ ਹੈ ਕਿ ਆਪਣਾ ਜਿਹੜਾ ਟਾਰਗੇਟ ਲੈਵਲ ਹੈ, ਉਹ ਮਾਰਕੀਟ ਨੇ ਹਿੱਟ ਕਰਤਾ ਹੈ ਤੇ ਆਪਣੇ ਰੂਲ ਦੇ ਅਕੋਰਡਿੰਗ ਆਪਾਂ ਇੱਕ is to to ਲੈ ਕੇ ਬਾਹਰ ਨਿਕਲ ਗਏ ਹਾਂ, ਰਾਈਟ? ਤੇ ਹੁਣ ਦੋਵਾਂ ਟ੍ਰੇਡ ਦੀ ਥੋੜ੍ਹੀ ਜਿਹੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਪਹਿਲਾ ਟ੍ਰੇਡ ਲਿਆ ਗਿਆ ਸੀਪੀਆਰ ਨੂੰ ਰੈਜ਼ਿਸਟੈਂਸ ਮੰਨ ਕੇ ਕਿ ਸੀਪੀਆਰ ਰੈਜ਼ਿਸਟੈਂਸ ਹੈ, ਮਾਰਕੀਟ ਇਹਨੂੰ ਉੱਪਰ ਨੂੰ ਬ੍ਰੇਕ ਨਹੀਂ ਕਰ ਪਾਏਗੀ। ਮਾਰਕੀਟ ਸਾਰਾ ਦਿਨ ਕੰਸੋਲੀਡੇਟ ਵੀ ਕਰਦੀ ਰਹੀ, but at the end market ਨੇ ਇਸ ਲੈਵਲ ਨੂੰ ਬ੍ਰੇਕ ਕਰਤਾ। ਪਹਿਲਾ ਟ੍ਰੇਡ ਸੀਗਾ ਸੀਪੀਆਰ ਦੇ ਰੈਜ਼ਿਸਟੈਂਸ ਦੇ ਬੇਸ ਤੇ, ਜਿਹੜਾ ਦੂਜਾ ਟ੍ਰੇਡ ਹੈ, ਇਹ ਸੀਗਾ ਸੀਪੀਆਰ ਦੇ ਬ੍ਰੇਕਆਊਟ ਦੇ ਬੇਸ ਤੇ। ਦੋਨੇ ਟ੍ਰੇਡ ਸੀਪੀਆਰ ਦੇ ਬੇਸ ਤੇ ਰਹੇ ਲਏ ਗਏ। ਇਹ ਵਾਲਾ ਜੋ ਰੈਜ਼ਿਸਟੈਂਸ ਸੀ, ਇਹਦੇ ਬ੍ਰੇਕਆਊਟ ਦੇ ਬੇਸ ਤੇ ਤੇ ਪਲੱਸ ਸੀਪੀਆਰ ਦੇ ਬੇਸ ਤੇ ਲਏ ਗਏ, ਰਾਈਟ? ਤੇ ਜਿਹੜਾ ਪਹਿਲਾ ਆਪਣਾ ਟ੍ਰੇਡ ਸੀਗਾ, ਉਹਦੇ ਵਿੱਚ ਕਾਫੀ ਟਾਈਮ ਮਾਰਕੀਟ ਨੇ ਸਾਰਾ ਦਿਨ ਲਗਭਗ ਇੱਕ ਸਾਈਡ ਤੇ ਹੀ ਕੱਢਤਾ। ਜਿਹੜਾ ਪ੍ਰੀਮੀਅਮ ਹੈ ਉਹ ਡਿਕੇ ਹੁੰਦਾ ਰਿਹਾ। ਆਪਾਂ ਸਟਾਪ ਲਾਸ ਥੋੜਾ ਛੋਟਾ ਕਰ ਲਿਆ ਸੀਗਾ, ਉਹ ਇੱਥੇ ਹਿੱਟ ਹੋ ਗਿਆ। ਬਟ ਪਰ ਉਸ ਤੋਂ ਬਾਅਦ ਜਦੋਂ ਆਪਾਂ ਦੂਸਰੀ ਐਂਟਰੀ ਲਈ, ਦੂਸਰੀ ਐਂਟਰੀ ਹੁੰਦੇ ਸਾਰ ਬਹੁਤ ਤੇਜ਼ੀ ਨਾਲ ਮੂਵਮੈਂਟ ਆਇਆ ਉੱਪਰ ਨੂੰ, ਕਿਉਂਕਿ ਇਹ ਬਹੁਤ ਸਟਰੋਂਗ ਬ੍ਰੇਕਆਊਟ ਹੋਇਆ ਹੈ। ਤਿੰਨ ਚਾਰ ਵਾਰ ਰਿਜੈਕਸ਼ਨ ਆਈ ਹੈ, ਉਸ ਤੋਂ ਬਾਅਦ ਜਦੋਂ ਬ੍ਰੇਕਆਊਟ ਹੁੰਦਾ ਹੈ, ਉਹ ਬਹੁਤ ਸਟਰੋਂਗ ਬ੍ਰੇਕਆਊਟ ਹੁੰਦਾ ਹੈ ਤੇ ਉੱਥੇ ਮੋਮੈਂਟਮ ਨਾਲ ਜਿਹੜਾ ਇਹ ਆਪਸ਼ਨ ਬਾਇਰ ਵਾਸਤੇ ਇਹ ਵਾਲਾ ਜਿਹੜਾ ਸੈਟਅਪ ਹੈ, ਇਹ ਬ੍ਰੇਕਆਊਟ ਜਿਹੜੀ ਐਂਟਰੀ ਹੈ, ਇਹ ਆਪਸ਼ਨ ਬਾਇਰ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਸੋ ਆਪਸ਼ਨ ਸੈਲਰ ਨੂੰ ਤਾਂ ਹੀ ਲਾਭ ਹੈ ਜੇਕਰ ਮਾਰਕੀਟ ਸਲੋ ਸਲੋ ਡਾਇਰੈਕਸ਼ਨ ਵੱਲ ਜਾਵੇ। ਆਪਸ਼ਨ ਬਾਇਰ ਨੂੰ ਇਹੋ ਜਿਹਾ ਮੋਮੈਂਟਮ ਚਾਹੀਦਾ ਹੁੰਦਾ ਹੈ। ਤੇ ਜਦੋਂ ਇਸ ਜਗ੍ਹਾ ਤੇ ਆਪਣੀ ਐਂਟਰੀ ਸੀ, ਰਾਈਟ, ਇੱਥੇ ਆਪਣਾ ਸਟਾਪ ਲਾਸ ਸੀ ਦੂਜੇ ਟ੍ਰੇਡ ਦੇ ਵਿੱਚ, ਤੇ ਆਪਾਂ ਐਗਜ਼ਿਟ ਕਿੱਥੇ ਕੀਤੇ ਆ? ਇਸ ਵਾਲੇ ਲੈਵਲ ਤੇ ਇੱਕ is to ਦੋ ਦੇ ਅਰਾਊਂਡ ਆਪਾਂ ਨੂੰ ਜਿਹੜਾ ਰਿਵਾਰਡ ਹੈ ਦੂਜੇ ਟ੍ਰੇਡ ਦੇ ਵਿੱਚੋਂ ਆਇਆ। ਸੋ ਅੱਜ ਦੀ ਜਿਹੜੀ ਸਿੱਖਿਆ ਹੈ ਜੀ, ਸਿੱਖਣ ਵਾਲੀ ਗੱਲ ਇਹੀ ਹੈ ਕਿ ਆਪਦੇ ਰੂਲ ਦੇ ਉੱਪਰ ਬਣੇ ਰਹੋ, ਠੀਕ ਹੈ। ਜੇਕਰ ਮਾਰਕੀਟ ਤੁਹਾਡੀ ਡਾਇਰੈਕਸ਼ਨ ਦੇ ਆਪੋਜ਼ਿਟ ਜਾਂਦੀ ਹੈ ਤਾਂ ਸਟਾਪ ਲਾਸ ਲੈ ਕੇ ਬਾਹਰ ਨਿਕਲੋ, ਤੁਹਾਨੂੰ ਅਗਲਾ ਮੌਕਾ ਮਿਲੇਗਾ, ਜਿਵੇਂ ਕਿ ਆਪਾਂ ਨੂੰ ਅੱਜ ਮਿਲਿਆ ਇਸ ਏਰੀਏ ਦੀ ਬ੍ਰੇਕਆਊਟ ਤੋਂ ਬਾਅਦ। ਦੂਸਰੇ 'ਚ ਆਪਾਂ ਐਂਟਰ ਹੋਏ ਤਾਂ ਆਪਣਾ ਜਿਹੜਾ ਪਹਿਲਾ ਲਾਸ ਸੀ ਉਹ ਵੀ ਰਿਕਵਰ ਹੋ ਗਿਆ ਤੇ ਇੱਕ ਥੋੜੇ ਬਹੁਤੇ ਪ੍ਰੋਫਿਟ ਦੇ ਨਾਲ ਆਪਾਂ ਅੱਜ ਦਾ ਦਿਨ ਵੀ ਬੰਦ ਕੀਤਾ ਹੈ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀ ਆਪਸ਼ਨ ਆਪਾਂ ਲਈ ਸੀ ਉਹਦੀ ਵੈਲਿਊ ਕੀ ਸੀ ਡੇ ਐਂਡ ਦੇ ਵਿੱਚ। ਜਿਹੜੀ ਆਪਾਂ ਪਹਿਲੀ ਆਪਸ਼ਨ ਲਈ ਸੀਗੀ, ਆਪਾਂ ਕਾਲ ਸੈਲ ਕੀਤੀ ਸੀ, ਉਹਦੀ ਅੱਸੀ ਰੁਪੀਸ ਸੀ ਜਦੋਂ ਆਪਾਂ ਮਾਰਨਿੰਗ ਟਾਈਮ ਨੌ ਵੱਜ ਕੇ ਇੱਕ ਮਿੰਟ ਤੇ ਸੈਲ ਕੀਤੀ। ਬਾਰਾਂ ਵੀਹ ਤੇ ਆਪਣਾ ਜਿਹੜਾ ਸਟਾਪ ਲਾਸ ਸੈੱਟ ਹੋਇਆ। ਸਟਾਪ ਲਾਸ ਆਪਾਂ ਛੋਟਾ ਕਰਤਾ ਸੀ ਸਿਰਫ ਅੱਠ ਪੁਆਇੰਟ ਦਾ। ਸੋ ਪਹਿਲੇ ਟ੍ਰੇਡ ਦੇ ਵਿੱਚ ਆਪਣੇ ਨੁਕਸਾਨ ਕਿੰਨਾ ਹੋਇਆ ਜੀ? ਮਾਈਨਸ ਅੱਠ ਪੁਆਇੰਟ, ਰਾਈਟ। ਦੂਸਰੇ ਦੇ ਵਿੱਚ ਬ੍ਰੇਕਆਊਟ ਦੀ ਐਂਟਰੀ ਤੋਂ ਬਾਅਦ ਇੱਕ ਵੱਜ ਕੇ ਨਾ ਬਾਰਾਂ ਵੱਜ ਕੇ ਵੀਹ ਪੱਚੀ ਮਿੰਟ ਤੇ ਆਪਾਂ ਐਂਟਰ ਹੋਣਾ ਸ਼ੁਰੂ ਹੋਏ ਆ। ਅੱਡ ਅੱਡ ਟਾਈਮ ਤੇ ਲੋਟ ਐਡ ਕੀਤੇ ਨੇ ਮੈਂ। ਬਾਰਾਂ ਪੱਚੀ ਤੇ, ਬਾਰਾਂ ਵੀਹ ਬਾਈ ਤੇ ਪਹਿਲਾ ਲੋਟ ਸੀਗਾ, ਬਾਰਾਂ ਪੱਚੀ ਤੇ ਵੀ ਕੁਝ ਲੋਟ ਐਡ ਹੋਏ ਨੇ। ਚੁਹੱਤਰ ਰੁਪਏ ਉਦੋਂ ਇਹਦੀ ਵੈਲਿਊ ਸੀਗੀ ਤੇ ਜਦੋਂ ਆਪਾਂ ਬਾਹਰ ਨਿਕਲੇ ਆ ਉਹਦੀ ਵੈਲਿਊ ਵੈਲਿਊ ਕਿੰਨੀ ਸੀ? ਤਰਤਾਲੀ ਰੁਪਏ। ਆਲਮੋਸਟ I think ਇਕੱਤੀ ਰੁਪਏ ਬਣਦੇ ਨੇ, ਪਲੱਸ ਇਕੱਤੀ, ਰਾਈਟ। ਤੇ ਡੇ ਆਪਣਾ ਕੀ ਰਿਹਾ ਜੀ? ਆਲ ਪਲੱਸ ਰਿਹਾ ਤੇਈ ਪੁਆਇੰਟ ਦੇ ਵਿੱਚ। ਅੱਜ ਦਾ ਜਿਹੜਾ ਆਪਣਾ ਡੇ ਆ, ਆਪਾਂ ਗ੍ਰੀਨ 'ਚ ਕਲੋਜ਼ ਕੀਤਾ ਇਹ ਵੀ, ਤੇ ਜਿਹੜੇ ਆਪਣੇ ਰੂਲ ਨੇ ਉਹ ਫੋਲੋ ਕੀਤੇ ਨੇ ਪ੍ਰੋਪਰ ਆਪਾਂ। ਸੋ ਇਸ ਕਰਕੇ ਡੇ ਭਾਵੇਂ ਰੈੱਡ 'ਚ ਵੀ ਬੰਦ ਹੋਵੇ, ਬਟ ਰੂਲ ਫੋਲੋ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਸ ਕਰਕੇ ਤੁਸੀਂ ਪ੍ਰੋਫਿਟੇਬਲ ਹੋ ਸਕਦੇ ਹੋ। ਸੋ ਜੇਕਰ ਮੇਰੀਆਂ ਵੀਡੀਓ ਦੋਸਤੋ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਕੁਝ ਸਿੱਖਣ ਨੂੰ ਮਿਲਦਾ, ਤਾਂ ਪਲੀਜ਼ ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਕਿ ਆਪਣੀ ਵੀਡੀਓਜ਼ ਦੀ ਰੀਚ ਵੱਧ ਸਕੇ, ਜ਼ਿਆਦਾ ਸੱਜਣਾ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੋ ਟ੍ਰੇਡਿੰਗ ਕਰਨਾ ਚਾਹੁੰਦੇ ਨੇ। ਜਿੰਨਾ ਕੁ ਮੈਨੂੰ ਐਕਸਪੀਰੀਅੰਸ ਹੈ, ਜਿਸ ਜੋ ਚੀਜ਼ ਮੇਰੇ ਲਈ ਕੰਮ ਕਰ ਰਹੀ ਹੈ, ਉਹ ਮੈਂ ਹੋ ਸਕਦਾ ਤੁਹਾਡੇ ਲਈ ਵੀ ਉਹ ਕੰਮ ਕਰੇ। ਧੰਨਵਾਦ ਜੀ।